ਪਰਵੇਜ਼ ਸੰਧੂ ਦੀ ਕਹਾਣੀ ਮਾਂ। ਅੱਸੀਆਂ ਨੂੰ ਟੱਪ ਚੁੱਕੀ ਮੇਰੀ ਮਾਂ ਕੈਨੇਡਾ ਦੇ ਵਧੀਆ ਸ਼ਹਿਰ ਸਰੀ 'ਚ ਬੈਠੀ ਹੈ। ਆਪਣੇ ਪੁੱਤ, ਨੂੰਹ, ਪੋਤੇ-ਪੋਤੀਆਂ ਤੇ ਨਵੇਂ ਜਨਮੇ ਪੜਪੋਤੇ ਪੜਪੋਤੀਆਂ ਤੇ ਦੋਹਤਿਆਂ ਦੀਆਂ ਸਿਫ਼ਤਾਂ ਕਰਦੀ ਖੁਸ਼ ਜਾਪਦੀ ਹੈ। ਮੇਰੀ ਮਾਂ ਦੇ ਇਹ ਆਖਰੀ ਦਿਨ ਚੰਗੇ ਬੀਤ ਰਹੇ ਨੇ। ਉਹਦਾ ਬੁਢਾਪਾ ਇਹਨਾਂ ਦੇਸ਼ਾਂ 'ਚ ਰੁਲਦੇ ਬਜ਼ੁਰਗਾਂ ਵਾਲਾ ਨਹੀਂ ਹੈ। ਨੂੰਹ ਪੁੱਤ ਦੇ ਬਣਾਏ ਆਲੀਸ਼ਾਨ ਮਕਾਨ ਦੀ ਪਹਿਲੀ ਫਲੋਰ 'ਤੇ ਸੋਹਣੇ ਬੈੱਡਰੂਮ 'ਚ ਚਿੱਟੀ ਚਾਦਰ ਵਾਲੇ ਬਿਸਤਰੇ 'ਚ ਬੈਠੀ ਮੇਰੀ ਮਾਂ ਜ਼ਿੰਦਗੀ ਦੇ ਆਖਰੀ ਦਿਨਾਂ ਦੀ ਉਡੀਕ ਕਰ ਰਹੀ ਹੈ, ਜਿੱਥੇ ਉਹਦੇ ਨੂੰਹ ਪੁੱਤ ਵੱਲੋਂ ਉਹਨੂੰ ਹਰ ਆਰਾਮ ਵਾਲੀ ਚੀਜ਼ ਦਿੱਤੀ ਜਾ ਰਹੀ ਹੈ। ਇੱਕੋ ਇੱਕ ਪੁੱਤ, ਉਹ ਵੀ ਨੇਕ, ਬੈਠੀ ਬਿਠਾਈ ਨੂੰ ਨੂੰਹ ਵੱਲੋਂ ਪੱਕੀ ਰੋਟੀ ਮਿਲਦੀ ਆ। ਇਸ ਉਮਰੇ ਹੋਰ ਕੀ ਚਾਹੀਦਾ ਹੈ? ਇਹ ਗੱਲ ਮੈਂ ਅਕਸਰ ਸੋਚਦੀ ਹਾਂ। ਮਾਂ ਨੂੰ ਅੱਖਾਂ ਤੋਂ ਬਹੁਤ ਥੋੜ੍ਹਾ ਦਿਸਦਾ ਹੈ। ਡਾਕਟਰ ਨੇ ਕਈ ਸਾਲ ਪਹਿਲਾਂ ਲੀਗਲੀ ਬਲਾਈਂਡ ਦਾ ਸਰਟੀਫਿਕੇਟ ਬਣਾ ਕੇ ਦਿੱਤਾ ਹੈ। ਸ਼ੂਗਰ ਦੀ ਬਿਮਾਰੀ ਚਿੰਬੜੀ ਨੂੰ ਖ਼ਬਰੇ ਕਿੰਨੇ ਸਾਲ ਹੋ ਗਏ। ਦਵਾਈਆਂ ਤੇ ਟੀਕਿਆਂ ਨਾਲ ਵਾਕਰ ਨੂੰ ਰੇੜ੍ਹੀ ਫਿਰਦੀ ਮਾਂ ਦੀ ਯਾਦਾਸ਼ਤ ਅਜੇ ਵੀ ਜਵਾਨਾਂ ਨੂੰ ਮਾਤ ਪਾ ਦਿੰਦੀ ਹੈ। ਉਹ ਗੱਲਾਂ ਜਿਹੜੀਆਂ ਸਾਨੂੰ ਵੀ ਯਾਦ ਨਹੀਂ ਤੇ ਉਹ ਚੇਤੇ ਜਿਹੜੀ ਮਾਂ ਨੇ ਬਚਪਨ ਤੋਂ ਲੈ ਕੇ ਅੱਜ ਤੱਕ ਗੰਢ ਬੰਨ੍ਹ ਕੇ ਸੀਨੇ 'ਚ ਤਾੜੇ ਹੋਏ ਨੇ, ਉਹਨਾਂ ਚੇਤਿਆਂ ਨੂੰ ਕਹਾਣੀਆਂ ਬਣਾ ਕੇ ਦੱਸਦੀ ਮਾਂ ਤੁਰੀ ਫਿਰਦੀ ਕੋਈ ਕਿਤਾਬ ਜਾਪਦੀ ਹੈ। ਅਜੇ ਵੀ ਵਿਆਹ ਸ਼ਾਦੀ ਹੋਵੇ, ਮਾਂ ਨੂੰ ਸਿੱਠਣੀਆਂ ਦੇਣ ਦਾ ਸੱਦਾ ਆ ਜਾਂਦਾ ਹੈ। ਸਾਹੋ ਸਾਹੀ ਹੋਈ ਮਾਂ ਆਪਣੀ ਪਟਿਆਲਵੀ ਸਲਵਾਰ ਸਾਂਭਦੀ ਹਰ ਵਿਆਹ ਸ਼ਾਦੀ ਤੇ ਮੰਗਣੀ ਦਾ ਹਿੱਸਾ ਬਣ ਕੇ ਗਾਉਂਦੀ ਖੁਸ਼ ਨਜ਼ਰ ਆਉਂਦੀ ਹੈ। ਮੇਰਾ ਬਾਪੂ ਖ਼ਬਰੇ ਸਾਰੀ ਉਮਰ ਇੱਕ ਚੰਗਾ ਪਤੀ ਬਣ ਸਕਿਆ ਜਾਂ ਨਹੀਂ, ਪਰ ਅੱਜ ਉਹਨਾਂ ਦੀ ਜ਼ਿੰਦਗੀ ਸਿਰਫ਼ ਤੇ ਸਿਰਫ਼ ਮੇਰੀ ਮਾਂ ਦੁਆਲੇ ਘੁੰਮਦੀ ਹੈ। ਮਾਂ ਨੇ ਸਵੇਰੇ ਤੋਂ ਕੀ ਖਾਣਾ ਹੈ, ਕਿਹੜੀ ਦਵਾਈ ਕਿੰਨੇ ਵਜੇ ਲੈਣੀ ਹੈ। ਮੈਨੂੰ ਅੱਜ-ਕੱਲ੍ਹ ਆਪਣੇ ਬਾਪੂ 'ਚੋਂ ਬਣੀ ਤਣੀ ਨਰਸ ਦਾ ਝੌਲਾ ਪੈਂਦਾ ਹੈ। ਚੰਗੇ ਘਰ ਵਾਲਾ, ਚੰਗੇ ਨੂੰਹ ਪੁੱਤ, ਹੋਰ ਭਲਾ ਮਾਂ ਨੂੰ ਚਾਹੀਦਾ ਵੀ ਕੀ ਹੈ, ਮੈਂ ਸੋਚਦੀ ਰਹਿੰਦੀ ਹਾਂ। ਪਰ ਇੰਨਾ ਕੁਝ ਹੁੰਦਿਆਂ ਸੁੰਦਿਆਂ ਮੇਰੀ ਮਾਂ ਅਕਸਰ ਉਦਾਸ ਹੋ ਜਾਂਦੀ ਹੈ। ਕਦੀ-ਕਦੀ ਗੱਲ ਕਰਦਿਆਂ ਮੇਰੀ ਮਾਂ ਦੇ ਧੁਰ ਅੰਦਰੋਂ ਇੱਕ ਹੌਂਕਾ ਨਿਕਲਦਾ ਹੈ, ਜੋ ਮੇਰੀ ਰੂਹ ਦੀਆਂ ਪਰਤਾਂ ਨੂੰ ਖੁਰਚ ਕੇ ਕਿਧਰੇ ਉੱਡ ਜਾਂਦਾ ਹੈ। ਮਾਂ, ਤੁਸੀਂ ਠੀਕ ਹੋ? ਮੈਂ ਝਿਜਕਦਿਆਂ ਪੁੱਛਦੀ ਹਾਂ। ਮੈਨੂੰ ਪਤਾ ਹੀ ਹੈ ਕਿ ਮੰਮੀ ਨੇ ਕੀ ਕਹਿਣਾ ਹੈ ਤੇ ਕੀ ਪੁੱਛਣਾ ਹੈ। ਠੀਕ ਤਾਂ ਆਂ, ਪਰ ਕਈ ਵਾਰ ਪਿੰਡ ਬਹੁਤਾ ਹੀ ਚੇਤੇ ਆਉਂਦਾ। ਪਰ ਮਾਂ, ਸਾਰੇ ਇੱਥੇ ਆ, ਤੁਸੀਂ ਫਿਰ ਉਦਾਸ ਕਿਉਂ ਹੁੰਦੇ ਹੋ?
ਮੈਂ ਹਰ ਵਾਰ ਇੱਕ ਗੱਲ ਕਹਿੰਦੀ ਹਾਂ, ਭੈਣ ਭਰਾਵਾਂ ਵਿੱਚੋਂ ਮੈਂ ਇਕੱਲੀ ਹੀ ਕੈਲੀਫੋਰਨੀਆ ਹਾਂ, ਬਾਕੀ ਸਭ ਮੰਮੀ ਦੇ ਨੇੜੇ ਤੇੜੇ ਵਸਦੇ ਨੇ, ਪਰ ਫਿਰ ਵੀ ਮਾਂ ਨੂੰ ਪਿੰਡ ਯਾਦ ਆਉਂਦਾ ਹੈ। ਮਾਂ 14 ਵਰ੍ਹਿਆਂ ਦੀ ਸੀ ਜਦੋਂ ਵਿਆਹੀ ਆਈ ਸੀ, 16 ਸਾਲਾਂ 'ਚ ਮੁਕਲਾਵਾ ਆਇਆ। ਇਹ ਸਭ ਕੁਝ ਮੇਰੀ ਮਾਂ ਬੀਤੇ ਕੱਲ੍ਹ ਵਾਂਗ ਦੱਸਦੀ ਹੈ। ਮੇਰੇ ਮਾਮੇ ਨੇ ਦੇਸੀ ਘਿਓ ਦੇ ਪੀਪੇ ਰੋੜ੍ਹ ਦਿੱਤੇ ਸੀ ਮੇਰੇ ਵਿਆਹ 'ਤੇ। ਮੇਰੀ ਮਾਂ ਮਾਣ ਨਾਲ ਲੰਬੜਦਾਰ ਮਾਮੇ ਦੀਆਂ ਗੱਲਾਂ ਦੱਸਦੀ ਆ। ਮੇਰੀ ਮਾਂ ਨਾਨਕੇ ਘਰ ਪਲੀ ਵੱਡੀ ਹੋਈ ਹੈ। ਮਾਂ ਦੇ ਮਾਮੇ ਦੇ ਘਰ ਕੋਈ ਬੱਚਾ ਨਹੀਂ ਸੀ। ਮਾਂ ਨੂੰ ਮਾਮੇ ਨੇ ਗੋਦ ਲੈ ਲਿਆ ਸੀ। ਉਸ ਤੋਂ ਬਾਅਦ ਮਾਮੇ ਦੇ ਘਰ ਸੁੱਖ ਨਾਲ 3 ਮੁੰਡੇ 2 ਧੀਆਂ ਜੰਮੀਆਂ ਸਨ। ਮੇਰੀ ਮਾਂ ਦੀ ਮਾਮੀ ਨੂੰ ਜਾਪਦਾ ਕਿ ਮੇਰੀ ਮਾਂ ਬਹੁਤ ਭਾਗਾਂ ਵਾਲੀ ਹੈ, ਇਸ ਕਰਕੇ ਮਾਂ ਦੇ ਮਾਮਾ ਮਾਮੀ ਉਸ ਨੂੰ ਬਹੁਤ ਪਿਆਰ ਕਰਦੇ ਸਨ। ਮੇਰੀ ਮਾਂ ਨੂੰ ਅੱਜ ਵੀ ਬਚਪਨ ਦੀਆਂ ਯਾਦਾਂ ਬੀਤ ਚੁੱਕੇ ਪਲ ਵਾਂਗ ਚੇਤੇ ਨੇ। ਮੇਰੀ ਮਾਂ ਦੁਨੀਆ ਦੀ ਸਭ ਤੋਂ ਖੂਬਸੂਰਤ ਔਰਤ ਨਹੀਂ ਹੈ। ਮਸਾਂ 5 ਫੁੱਟ ਲੰਬੀ, ਸਾਂਵਲਾ ਰੰਗ ਤੇ ਕੋਰੀ ਅਨਪੜ੍ਹ, ਜਿਵੇਂ ਪੇਂਡੂ ਮਾਵਾਂ ਹੁੰਦੀਆਂ ਨੇ। ਕੱਚੇ ਵਿਹੜੇ 'ਚ ਸੁਆਹ ਸੁੱਟ ਕੇ ਊੜਾ ਐੜਾ ਸਿੱਖੀ ਮੇਰੀ ਮਾਂ ਅੱਜ ਕੱਲ੍ਹ ਕਿੰਨੇ ਸਾਰੇ ਅੰਗਰੇਜ਼ੀ ਦੇ ਸ਼ਬਦ ਬੋਲ ਲੈਂਦੀ ਹੈ। ਅਸੀਂ ਸਾਰੀਆਂ ਕੁੜੀਆਂ ਪਿੰਡ ਦੇ ਸਿਵ ਦੁਆਲੇ ਪੜ੍ਹਨ ਜਾਇਆ ਕਰਦੀਆਂ ਸਾਂ। ਜਿੰਨਾ ਕੁ ਵੀ ਸਿੱਖਿਆ ਬਸ ਉੱਥੋਂ ਹੀ ਸਿੱਖਿਆ ਤੇ ਮੁੜ ਇਸ ਘਰ ਵਿਆਹੀ ਆਈ ਤਾਂ ਇੱਥੇ ਸਭ ਪੜ੍ਹੇ ਲਿਖੇ ਸੀ। ਮਾਂ ਦਾ ਵਿਆਹ ਬਹੁਤ ਧੂਮ-ਧਾਮ ਨਾਲ ਹੋਇਆ ਸੀ। ਪਹਿਲਾ ਵਿਆਹ ਸੀ ਮੇਰੀ ਮਾਂ ਦੇ ਪਿੰਡ, ਜਿਸ ਦੀ ਬਰਾਤ ਬੱਸ ਵਿੱਚ ਵਿਆਹੁਣ ਆਈ ਸੀ। ਬੱਸਾਂ ਦੀਆਂ ਪਹਿਲੀਆਂ 2 ਸੀਟਾਂ 'ਤੇ ਪਰਦਾ ਲੱਗਾ ਸੀ, ਜਿਸ ਵਿੱਚ ਮੈਨੂੰ ਬਿਠਾਇਆ ਗਿਆ। ਜਦੋਂ ਮੈਂ ਵਿਆਹੀ ਆਈ, ਮੈਂ ਦੇਖਿਆ ਮੇਰੇ ਸਹੁਰੇ ਘਰੋਂ ਗਾਉਣ ਵਾਲਾ ਡੱਬਾ ਵੀ ਸੀ। ਬਾਅਦ 'ਚ ਪਤਾ ਲੱਗਾ ਉਸ ਡੱਬੇ ਨੂੰ ਰੇਡੀਓ ਕਹਿੰਦੇ ਨੇ। ਮੇਰੀ ਮਾਂ ਬਹੁਤ ਭੋਲੇਪਨ 'ਚ ਬਚਪਨ ਦੀਆਂ ਗੱਲਾਂ ਦੱਸਦੀ ਹੈ। ਮੇਰੀ ਮਾਂ ਸਧਾਰਨ ਘਰ ਤੋਂ ਆ ਕੇ ਅਜਿਹੇ ਘਰ 'ਚ ਆ ਗਈ ਸੀ ਜਿੱਥੇ ਸਵੇਰੇ ਉੱਠ ਕੇ ਹਾਰਮੋਨੀਅਮ 'ਤੇ ਰਿਆਜ਼ ਹੁੰਦਾ ਸੀ। ਕਲਾਸੀਕਲ ਮਿਊਜ਼ਿਕ ਨੂੰ ਸਾਰਾ ਟੱਬਰ ਬਹਿ ਕੇ ਸੁਣਦਾ, ਜਿੱਥੇ ਨੂੰਹਾਂ ਪਰਦਾ ਨਹੀਂ ਸੀ ਕਰਦੀਆਂ। ਮੇਰੀ ਮਾਂ ਨੇ ਕਦੀ ਸਾੜੀ ਨਹੀਂ ਸੀ ਦੇਖੀ। ਪਹਿਲੀ ਵਾਰ ਮੈਨੂੰ ਪਾਉਣ ਲਈ ਕਿਹਾ ਤੇ ਮੈਂ ਪੁੱਠੀ ਸਾੜੀ ਵੀ ਪਾ ਕੇ ਆ ਗਈ। ਮੇਰੀ ਮਾਂ ਹੱਸ-ਹੱਸ ਕੇ ਦੂਹਰੀ ਹੁੰਦੀ ਇਹ ਗੱਲ ਦੱਸਦੀ ਸੀ। ਮਾਂ ਨੇ ਸਹੁਰੇ ਘਰ ਆ ਕੇ ਬਹੁਤ ਕੁਝ ਦੇਖਿਆ ਜਿਸ ਦਾ ਕਦੀ ਉਸ ਸੁਪਨਾ ਵੀ ਨਹੀਂ ਸੀ ਲਿਆ। ਨਿੱਕੇ ਜਿਹੇ ਪਿੰਡ 'ਚੋਂ ਉੱਠ ਕੇ ਮੇਰੀ ਮਾਂ ਗੁਜਰਾਤ, ਮਦਰਾਸ ਤੇ ਖਬਰੇ ਕਿਹੜੇ-ਕਿਹੜੇ ਸ਼ਹਿਰ ਨੂੰ ਦੇਖਿਆ। ਉੱਥੋਂ ਦੀਆਂ ਯਾਦਾਂ ਅੱਜ ਵੀ ਮੇਰੀ ਮਾਂ ਦੀ ਝੋਲੀ ਵਿੱਚ ਨੇ, ਜਿਨ੍ਹਾਂ ਨੂੰ ਚੇਤੇ ਕਰਦਿਆਂ ਮਾਂ ਦੀਆਂ ਅੱਖਾਂ ਅੱਜ ਵੀ ਲਿਸ਼ਕ ਪੈਂਦੀਆਂ ਨੇ।
ਬਾਬਾ ਜੀ ਮਾਈਨ ਇੰਜੀਨੀਅਰ ਦੀ ਪੋਸਟ ਜੌਬ ਕਰਦੇ ਹੋਣ ਕਰਕੇ ਜਿੱਥੇ ਵੀ ਜਾਂਦੇ, ਸਾਰਾ ਟੱਬਰ ਨਾਲ ਜਾਂਦਾ। ਮੇਰੀ ਮਾਂ ਨੇ ਜ਼ਿੰਦਗੀ ਦੇ ਪਹਿਲਾਂ ਸਾਲਾਂ 'ਚ ਬਹੁਤ ਕੁਝ ਇਕੱਠਾ ਕਰਕੇ ਆਪਣੇ ਚੇਤਿਆਂ 'ਚ ਵਸਾ ਕੇ ਅੱਜ ਵੀ ਰੱਖਿਆ ਹੋਇਆ ਹੈ। ਪਰ ਉਹਨਾਂ ਚੇਤਿਆਂ ਦੇ ਨਾਲ ਉਹਨੇ ਸੰਘਰਸ਼ ਵੀ ਬਹੁਤ ਕੀਤਾ। ਉਸ ਘਰ ਦੀਆਂ ਕੰਧਾਂ ਮੇਰੀ ਮਾਂ ਦੇ ਨਿੱਕੇ ਜਿਹੇ ਕੱਦ ਤੋਂ ਸਦਾ ਹੀ ਉੱਚੀਆਂ ਰਹੀਆਂ। ਉਹਨਾਂ ਕੰਧਾਂ ਨੇ ਮੇਰੀ ਮਾਂ ਨਾਲ ਕਦੇ ਇਨਸਾਫ ਨਹੀਂ ਕੀਤਾ। ਮੇਰੀ ਮਾਂ ਦੁਨੀਆ ਦੀ ਸਭ ਤੋਂ ਖੂਬਸੂਰਤ ਔਰਤ ਨਹੀਂ ਹੈ, ਪਰ ਦੁਨੀਆ ਦੀ ਸਭ ਤੋਂ ਖੂਬਸੂਰਤ ਇਨਸਾਨ ਹੈ। ਮੇਰੀ ਮਾਂ ਨੇ ਲੋਕਾਂ ਦੀਆਂ ਕੀਤੀਆਂ ਵਧੀਕੀਆਂ ਨੂੰ ਸਦਾ ਇੱਕ ਚੰਗੇ ਨਜ਼ਰੀਏ ਨਾਲ ਦੇਖਣ ਦੀ ਕੋਸ਼ਿਸ਼ ਕੀਤੀ। ਮਾਂ ਨੂੰ ਸੋਹਣੇ ਕੱਪੜੇ ਪਾਉਣ ਦਾ ਸ਼ੌਕ ਸੀ। ਅੱਜ ਵੀ ਅੱਸੀਆਂ ਦੇ ਟੱਪਣ ਤੋਂ ਬਾਅਦ ਵੀ, ਇੰਨੇ ਵਰ੍ਹਿਆਂ ਬਾਅਦ ਉਹਦਾ ਸ਼ੌਕ ਜਿਉਂਦਾ ਹੈ। ਅੱਜ ਵੀ ਵਿਆਹਾਂ ਸ਼ਾਦੀਆਂ 'ਚ ਖੁਸ਼ ਰਹਿੰਦੀ ਹੈ। ਮਾਂ ਤੋਂ ਤੁਰਿਆ ਨਹੀਂ ਜਾਂਦਾ, ਪਰ ਫਿਰ ਵੀ ਸਿੱਠਣੀਆਂ ਤੇ ਬੋਲੀਆਂ ਪਾ ਕੇ ਗਿੱਧੇ ਦੀ ਰੌਣਕ ਦਾ ਹਿੱਸਾ ਬਣ ਜਾਂਦੀ ਹੈ। ਮਾਂ ਦੇ ਚਿਹਰੇ ਦੀਆਂ ਝੁਰੜੀਆਂ 'ਚ ਇੱਕ ਝੋਰਾ ਵਸਦਾ ਹੈ, ਜੋ ਮਾਂ ਦੇ ਬੋਲਾਂ ਤੇ ਸਾਹਾਂ 'ਚ 24 ਘੰਟੇ ਰੜਕਦਾ ਹੈ। ਸੱਚੀ ਮੇਰੀ ਮਾਂ ਨੂੰ ਪਿੰਡ ਬਹੁਤ ਚੇਤੇ ਆਉਂਦਾ ਹੈ। ਪਿੰਡ ਚੇਤੇ ਆਉਂਦਾ ਹੈ। ਪਿੰਡ ਦੀਆਂ ਗਲੀਆਂ, ਫਿਰਨੀਆਂ, ਪਗਡੰਡੀਆਂ, ਪਿੰਡ ਦੇ ਲੋਕ, ਕਈ ਕੁਝ ਸਾਡੇ ਚੇਤਿਆਂ ਵਿੱਚੋਂ ਨਿੱਤ ਵਿਚਰਦਾ ਹੈ। ਵਕਤ ਮਿਲੇ ਤਾਂ ਦੇਸ਼ ਦੀਆਂ ਦੂਰੀਆਂ ਮਿਟਾ ਕੇ ਆਪਣੀ ਮਿੱਟੀ ਨੂੰ ਸਲਾਮ ਕਰ ਆਉਂਦੇ ਹਾਂ। ਅਸੀਂ ਰੋਜ਼ ਦੀ ਜ਼ਿੰਦਗੀ 'ਚ ਇੰਨੇ ਮਸਰੂਫ ਕਿ ਸਾਡੇ ਚੇਤਿਆਂ ਵਿੱਚ ਸਿਰਫ ਨਿੱਤ ਦਾ ਸੰਘਰਸ਼ ਰਹਿ ਜਾਂਦਾ। ਪਿੰਡ ਦੇ ਚੇਤੇ ਕਿਧਰੇ ਉੜ-ਪੁੜ ਜਾਂਦੇ ਨੇ। ਮਾਂ ਨੇ ਜਦੋਂ ਪਿੰਡ ਛੱਡਿਆ, ਇੱਕ ਸਧਾਰਨ ਰਸੋਈ ਛੱਡ ਕੇ ਆਈ ਸੀ। ਰਸੋਈ 'ਚ ਇਟਾਲੀਅਨ ਪੱਥਰ ਨਹੀਂ ਸੀ, ਪਾਂਡੂ ਨਾਲ ਲਿਪੇ ਚੁੱਲ੍ਹੇ ਚੌਂਕੇ ਸਨ। ਚਮਕਦੇ ਚਿਮਟੇ, ਭੂਕਣੇ, ਪਿੱਤਲ ਦੇ ਲਿਸ਼ਕਦੇ ਭਾਂਡੇ ਉਹਦੇ ਹੱਥ ਅੱਜ ਵੀ ਪਛਾਣਦੇ ਹਨ। ਮੇਰੀ ਮਾਂ ਦੀ ਦੁਨੀਆ ਸੀ ਸੰਦੂਕ, ਪੇਟੀਆਂ, ਮੱਝਾਂ, ਕੱਟੀਆਂ, ਸਹੇਲੀਆਂ, ਬਸ ਇਹ ਸੰਸਾਰ ਸੀ ਜੋ ਉਹ 30 ਵਰ੍ਹੇ ਪਹਿਲਾਂ ਛੱਡ ਕੇ ਕੈਨੇਡਾ ਆ ਵਸੀ ਸੀ। ਆਪਣੀ ਦੁਨੀਆ ਛੱਡ ਕੇ ਧੀਆਂ ਪੁੱਤਾਂ ਕੋਲ ਆ ਕੇ ਵਸੀ ਉਹ ਪਹਿਲੀ ਔਰਤ ਨਹੀਂ ਜਿਸ ਨੇ ਆਪਣੀ ਦੁਨੀਆ ਤਿਆਗ ਦਿੱਤੀ ਸੀ। ਦੁਨੀਆ ਦੀਆਂ ਬਹੁਤ ਮਾਵਾਂ ਨੇ ਜਿਨ੍ਹਾਂ ਇਹ ਸਭ ਕੁਝ ਤਿਆਗ ਕੇ ਅਣਜਾਣ ਧਰਤੀ ਨੂੰ ਅਪਣਾਇਆ ਸੀ। ਜਦ ਵੀ ਕੋਈ ਪਿੰਡੋਂ ਖਬਰ ਆਉਂਦੀ ਤਾਂ ਮੈਨੂੰ ਫੋਨ ਤੇ ਦੱਸਦੀ। ਮੇਰੀ ਮਾਂ ਮੈਨੂੰ ਨਿੱਕੀ ਬੱਚੀ ਜਾਪਦੀ ਆ, ਪਿੰਡ ਦੀਆਂ ਖਬਰਾਂ ਦੱਸਦੀ। ਮੇਰੀ ਮਾਂ ਟੀਵੀ ਦੀਆਂ ਖਬਰਾਂ ਨੂੰ ਮਾਤ ਪਾ ਜਾਂਦੀ ਆ। ਮੈਂ ਚੁੱਪਚਾਪ ਮਾਂ ਦੀਆਂ ਗੱਲਾਂ ਸੁਣ ਕੇ ਚੁੱਪ ਹੋ ਜਾਂਦੀ ਹਾਂ। ਇੱਕ ਇੱਕ ਕਰਕੇ ਮੇਰੀ ਮਾਂ ਦੀਆਂ ਸਭ ਸਹੇਲੀਆਂ ਤੁਰ ਗਈਆਂ ਨੇ। ਮੇਰੀ ਮਾਂ ਹੌਂਕਾ ਲੈਂਦੀ ਕਹਿੰਦੀ ਆ, ਹੁਣ ਮੈਨੂੰ ਵੀ ਰੱਬ ਲੈ ਜਾਵੇ, ਬਥੇਰਾ ਜੀ ਲਿਆ। ਮੇਰੀ ਮਾਂ ਦੀ ਸਿਹਤ ਇਜਾਜ਼ਤ ਨਹੀਂ ਦਿੰਦੀ ਕਿ ਉਹ ਇੰਨੀ ਦੂਰੀ ਨੂੰ ਤੈਅ ਕਰਕੇ ਪਿੰਡ ਜਾ ਸਕੇ, ਖਿੱਲਰੇ 30 ਵਰ੍ਹਿਆਂ ਨੂੰ ਚੁਗ ਸਕੇ। ਜਦ ਕੋਈ ਪਿੰਡੋਂ ਮੁੜਦਾ ਤਾਂ ਮਾਂ ਪੁੱਛਦੀ, ਅੱਛਾ ਸੁਣਿਆ ਹੁਣ ਤਾਂ ਆਪਣੇ ਘਰ ਵੀ ਕਾਰ ਦੇ ਬਗਲ 'ਚ ਚਲੀ ਜਾਂਦੀ ਆ। ਖਸਮਾਂ ਦੀ ਖਾਣੀ, ਸਾਨੂੰ ਤਾਂ ਬੱਸ ਵੀ ਜਾ ਕੇ ਅੱਪਰਿਓਂ ਫੜਨੀ ਪੈਂਦੀ ਸੀ। ਮਾਂ ਦੀ ਆਵਾਜ਼ ਵਿੱਚ ਇੱਕਦਮ ਗੁੱਸਾ ਭਰ ਜਾਂਦਾ ਹੈ। ਜਲ ਜਾਣਾ, ਸਾਨੂੰ ਤਾਂ ਘਰ ਖੜ੍ਹਾ ਮੋਟਰਸਾਈਕਲ ਵੀ ਨਹੀਂ ਸੀ ਜੁੜਦਾ। ਮੈਨੂੰ ਹੈਰਾਨੀ ਵੀ ਹੁੰਦੀ ਆ, ਜਿਸ ਘਰ ਮਾਂ ਨੇ ਇੰਨੀਆਂ ਤੰਗੀਆਂ ਦੇਖੀਆਂ, ਅੱਜ ਉਸੇ ਘਰ ਨੂੰ ਦੇਖਣ ਨੂੰ ਤਰਸ ਰਹੀ ਹੈ। ਇੰਨੀ ਮਜਬੂਰ ਹਾਂ ਕਿ ਮਾਂ ਦੀ ਆਖਰੀ ਇੱਛਾ ਵੀ ਪੂਰੀ ਨਹੀਂ ਕਰ ਸਕਦੀ। ਮੈਂ ਆਪਣੇ ਡੈਡ ਨੂੰ ਬਹੁਤ ਵਾਰ ਆਖਦੀ ਹਾਂ ਕਿ ਇੱਕ ਵਾਰ ਮੌਮ ਨੂੰ ਪਿੰਡ ਦਿਖਾ ਆਇਓ। ਮੇਰੇ ਡੈਡੀ ਦਾ ਜਵਾਬ ਹੁੰਦਾ, ਪੁੱਤਰਾ, ਤੇਰੀ ਮਾਂ ਨੇ ਰਾਹ 'ਚ ਹੀ ਪੂਰੀ ਹੋ ਜਾਣਾ, ਇਹਨੇ ਜਿਉਂਦੀ ਮੁੜਨਾ ਨਹੀਂ। ਪਰ ਮੇਰੇ ਅੰਦਰ ਇੱਕ ਬੋਝ ਜਿਹਾ, ਕਈ ਵਾਰ ਮੇਰੇ ਅੰਦਰਲੀ ਇੱਕ ਆਵਾਜ਼ ਮੈਨੂੰ ਕਹਿੰਦੀ ਆ, ਮਾਂ ਨੂੰ ਪਿੰਡ ਚਲੇ ਜਾਣਾ ਚਾਹੀਦਾ। ਫੇਰ ਕੀ ਹੋਇਆ ਜੇ ਇੱਕ ਵਾਰ ਪਿੰਡ ਜਾ ਕੇ ਉਹ ਨਾ ਵੀ ਮੁੜੇ। ਪਰ ਮੈਂ ਡੈਡ ਨੂੰ ਇਹ ਗੱਲ ਕਹਿੰਦੀ ਨਹੀਂ। ਮੈਨੂੰ ਆਪਣੀ ਇਸ ਸੋਚ ਉੱਪਰ ਕਈ ਵਾਰ ਹੈਰਾਨੀ ਹੁੰਦੀ ਆ ਕਿ ਮੈਂ ਕਿਹੋ ਜਿਹੀ ਧੀ ਹਾਂ। ਪਿਛਲੇ ਦਿਨੀਂ ਮੈਂ ਪਿੰਡੋਂ ਮੁੜੀ ਤਾਂ ਮੇਰੇ ਜ਼ਿਹਨ ਦਾ ਇਹ ਬੋਝ ਦੁੱਗਣਾ ਹੋ ਗਿਆ। ਮੇਰੇ ਰਿਸ਼ਤੇਦਾਰ ਸੁਰਿੰਦਰ ਤੇ ਬੱਲੀ ਹੋਰਾਂ ਦੇ ਜ਼ਰੀਏ ਮੇਰਾ ਇੱਕ ਮੁਸਲਮਾਨ ਟੱਬਰ ਨਾਲ ਮਿਲਾਪ ਹੋਇਆ। ਇੱਕ ਦਿਨ ਗੱਲਾਂ-ਗੱਲਾਂ ਵਿੱਚ ਮੁਸਲਮਾਨ ਧਰਮ ਦੀਆਂ ਗੱਲਾਂ ਕਰਦਿਆਂ ਮੈਨੂੰ ਭਾਜੀ ਮੁਹੰਮਦ ਨੇ ਦੱਸਿਆ, ਸਾਡੇ ਧਰਮ 'ਚ ਆਪਣੇ ਮਾਂ-ਪਿਓ ਨੂੰ ਹੱਜ ਕਰਾਉਣਾ ਇੱਕ ਬਹੁਤ ਵੱਡਾ ਪੁੰਨ ਸਮਝਿਆ ਜਾਂਦਾ। ਭੈਣ, ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਫਰਜ਼ ਨਿਭਾ ਦਿੱਤਾ। ਹੁਣ ਮੈਨੂੰ ਮੌਤ ਦਾ ਡਰ ਨਹੀਂ। ਇਹ ਗੱਲ ਦੱਸਦਿਆਂ ਉਹਦੀ ਆਵਾਜ਼ ਵਿੱਚ ਇੱਕ ਮਾਣ ਸੀ। ਮੈਂ 35 ਵਰ੍ਹਿਆਂ ਦੀ ਉਮਰ 'ਚ ਆਪਣੇ ਮਾਂ-ਪਿਓ ਤੇ ਸੱਸ ਸਹੁਰੇ ਨੂੰ ਹੱਜ ਕਰਾ ਆਇਆ ਹਾਂ। ਇਹ ਸਾਡੇ ਧਰਮ ਦਾ ਸਭ ਤੋਂ ਵੱਡਾ ਫਰਜ਼ ਆ। ਜਦ ਉਹ ਮੈਨੂੰ ਦੱਸ ਰਿਹਾ ਸੀ, ਮੈਂ ਆਪਣੇ ਆਪ ਨੂੰ ਡੇਢ ਗਿੱਠ ਦੀ ਮਹਿਸੂਸ ਕਰ ਰਹੀ ਸਾਂ ਕਿ ਮੈਂ ਆਪਣੀ ਮਾਂ ਨੂੰ ਆਖਰੀ ਵਾਰ ਉਹਦਾ ਚੁੱਲ੍ਹਾ ਚੌਂਕਾ ਨਹੀਂ ਦਿਖਾ ਸਕਦੀ। ਬਸ ਇੱਕ ਵਾਰ ਮਾਂ ਉਸ ਘਰ ਨੂੰ ਦੇਖਣਾ ਚਾਹੁੰਦੀ ਹੈ ਜਿੱਥੇ ਉਹਦੀ ਆਪਣੀ ਦੁਨੀਆ ਵਸਦੀ ਸੀ। ਅੱਜ ਜਿਹੜੇ ਘਰ 'ਚ ਉਹ ਬੈਠੀ ਹੈ, ਇਹ ਘਰ ਉਹਦਾ ਆਪਣਾ ਨਹੀਂ। ਭਾਵੇਂ ਇਸ ਘਰ 'ਚ ਮਾਂ ਨੇ ਜ਼ਿੰਦਗੀ ਦੇ 30 ਵਰ੍ਹੇ ਗੁਜ਼ਾਰੇ ਹਨ, ਪਰ ਫਿਰ ਵੀ ਇਹ ਘਰ ਉਹਦਾ ਆਪਣਾ ਨਹੀਂ ਹੈ। ਇਹ ਬੋਝ ਆਪਣੀ ਰੂਹ ਦੇ ਨਾਲ ਲੈ ਕੇ ਮੇਰੀ ਮਾਂ ਅੱਜ ਮੌਤ ਦੀਆਂ ਘੜੀਆਂ ਗਿਣਦੀ, ਬੰਦ ਕਮਰੇ ਦੀਆਂ ਦੀਵਾਰਾਂ ਦੇ ਅੰਦਰਲੇ ਹਨੇਰੇ ਨਾਲ ਗੱਲਾਂ ਕਰਦੀ ਕਰਦੀ ਕਿਸੇ ਦਿਨ ਤੁਰ ਜਾਏਗੀ।
ਪਿਛਲੇ ਕਿੰਨੇ ਵਰ੍ਹਿਆਂ ਤੋਂ ਆਪਣੀ ਮਾਂ ਦੀਆਂ ਇਹ ਗੱਲਾਂ ਮੈਂ ਸੁਣਦੀ ਆਈ ਹਾਂ। ਤੇ ਇੱਕ ਸੁਪਨਾ ਹੋਰ ਜਿਹੜਾ ਮੈਂ ਨਿੱਤ ਵੇਖਦੀ ਸੀ, ਉਹ ਸੀ ਸਵੀਨਾ ਦੇ ਵਿਆਹ ਦਾ ਸੁਪਨਾ, ਸਵੀਨਾ ਦੀ ਨਾਨਕੀ ਸ਼ੱਕ ਦਾ ਸੁਪਨਾ, ਸਵੀਨਾ ਨੂੰ ਦਾਜ 'ਚ ਕੀ ਦੇਣਾ, ਕਿਵੇਂ ਵਿਆਹ ਕਰਨਾ। ਤੇ ਮਾਂ ਮੈਨੂੰ ਅਕਸਰ ਆਖਦੀ, ਮੇਰੇ ਜਿਉਂਦੇ ਜੀ ਵਿਆਹ ਕਰ ਲੈ ਕੁੜੀ ਦਾ, ਤੈਨੂੰ ਤਾਂ ਕੋਈ ਚੱਜ ਵੀ ਨਹੀਂ ਹੈਗਾ ਕਬੀਲਦਾਰੀਆਂ ਦਾ। ਮੈਂ ਚਾਹੁੰਦੀ ਹਾਂ ਮੈਂ ਆਪ ਵਿਆਹ ਕਰਾਂ ਤੇਰੀ ਧੀ ਦਾ, ਪਤਾ ਨਹੀਂ ਕਿੰਨੇ ਕੁ ਸਾਹ ਨੇ। ਮਾਂ ਹਰ ਵਾਰ ਸਵੀਨਾ ਲਈ ਸੋਨੇ ਦੇ ਗਹਿਣਿਆਂ ਦੀ ਗੱਲ ਕਰਦੀ, ਆਪਣੇ ਬੁਢਾਪੇ ਦੀ ਮਿਲਦੀ ਪੈਨਸ਼ਨ ਵਿੱਚੋਂ ਜੋੜ ਕੇ ਰੱਖੇ ਪੈਸਿਆਂ ਦੀ ਗੱਲ ਕਰਦੀ ਤੇ ਕਈ ਵਾਰ ਕਹਿੰਦੀ, ਸਵੀਨਾ ਦੇ ਵਿਆਹ ਦੀ ਸ਼ਾਪਿੰਗ ਆਪਾਂ ਪਿੰਡ ਜਾ ਕੇ ਕਰਾਂਗੇ, ਤੂੰ ਮੇਰੇ ਸੰਦੂਕ ਵਿੱਚੋਂ ਦਰੀਆਂ ਕੱਢ ਕੇ ਜ਼ਰੂਰ ਲੈ ਆਈਂ ਸਵੀਨਾ ਦੇ ਦਾਜ ਲਈ। ਮੈਥੋਂ ਤਾਂ ਖਬਰੇ ਹੁਣ ਕਦੇ ਫੇਰ ਜਾ ਨਹੀਂ ਹੋਣਾ, ਹੁਣ ਪਿੰਡ ਕਦੇ ਵੀ ਨਹੀਂ ਦੇਖ ਹੋਣਾ। ਮਾਂ ਉਦਾਸ ਹੋ ਜਾਂਦੀ। ਉਸ ਵਕਤ ਮੈਂ ਮਾਂ ਦੀਆਂ ਅੱਖਾਂ 'ਚ ਸਿਰਫ ਇੱਕ ਸੁਪਨੇ ਦੀ ਮੌਤ ਦੇਖਦੀ ਹਾਂ। ਪਿੰਡ ਮੁੜ ਕੇ ਜਾਣ ਦੇ ਸੁਪਨੇ ਦੀ ਮੌਤ ਦੇ ਨਾਲ ਨਾਲ ਅੱਜ ਮੇਰੀ ਮਾਂ ਦੀਆਂ ਸੁੱਕੀਆਂ ਅੰਨ੍ਹੀਆਂ ਅੱਖਾਂ ਵਿੱਚ ਕਈ ਹੋਰ ਮੋਏ ਸੁਪਨਿਆਂ ਦੇ ਪਰਛਾਵੇਂ ਵੀ ਦਿਸਦੇ ਨੇ। ਹੁਣ ਜਦੋਂ ਮਾਂ ਉਹਨਾਂ ਸੁਪਨਿਆਂ ਦੀ ਗੱਲ ਕਰਦੀ ਹੈ ਤਾਂ ਉਹਦੇ ਗਲੇ ਵਿੱਚੋਂ ਸਿਰਫ ਰੋਣ ਵਰਗੇ ਕੁਝ ਬੋਲ ਹੀ ਨਿਕਲਦੇ ਨੇ। ਮਾਂ ਦੀਆਂ ਅੱਖਾਂ ਵਿੱਚ ਕੁਝ ਮਰੇ ਸੁਪਨਿਆਂ ਦੀ ਕਹਾਣੀ ਹੀ ਬਚੀ ਹੈ। ਸ਼ਾਇਦ ਮਾਂ ਨੇ ਹੁਣ ਸੁਪਨੇ ਦੇਖਣੇ ਬੰਦ ਕਰ ਦਿੱਤੇ ਨੇ। ਮੈਨੂੰ ਮਾਂ ਖੰਭਹੀਣ ਪਰਿੰਦੇ ਜਿਹੀ ਜਾਪਦੀ ਹੈ, ਜਿਸ ਨੇ ਕਦੇ ਮੁੜ ਆਪਣੇ ਆਲ੍ਹਣੇ 'ਚ ਨਹੀਂ ਜਾ ਸਕਣਾ। ਹੁਣ ਮੈਨੂੰ ਇਹ ਵੀ ਅਹਿਸਾਸ ਹੋ ਗਿਆ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਸੰਘਰਸ਼ ਵਿੱਚੋਂ ਕਦੇ ਵੀ ਆਪਣੀ ਮਾਂ ਦੇ ਦੁੱਧ ਦਾ ਫਰਜ਼ ਨਹੀਂ ਨਿਭਾ ਸਕਾਂਗੀ। ਜਦ ਵੀ ਮਾਂ ਦੀਆਂ ਨਿੱਕੀਆਂ ਨਿੱਕੀਆਂ ਖਾਹਿਸ਼ਾਂ ਦੀ ਇਹ ਪੋਟਲੀ ਫਰੋਲਦੀ ਹਾਂ, ਮੇਰੀ ਆਪਣੀ ਜ਼ਿੰਦਗੀ ਦਾ ਇੱਕ ਪਲ ਮਰ ਗਿਆ ਜਾਪਦਾ ਹੈ। ਮਾਂ ਦੀ ਹੱਟੀਆਂ ਹੋਈ ਦੇਹ ਨੂੰ ਮੈਂ ਕਦੇ ਵੀ ਉਹਦੇ ਮੱਕੇ ਦੇ ਦਰਸ਼ਨ ਨਹੀਂ ਕਰਾ ਸਕਾਂਗੀ। ਮੇਰੀ ਮਾਂ ਕਿਸੇ ਦਿਨ ਇਹ ਬੋਝ ਢੋਂਦੀ ਤੁਰ ਜਾਏਗੀ, ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਇਸ ਪੋਟਲੀ ਦਾ ਬੋਝ ਚੁੱਕ ਕੇ ਮੈਂ ਆਪਣੀ ਜ਼ਿੰਦਗੀ ਦੇ ਆਉਣ ਵਾਲੇ ਦਿਨ ਕਿਵੇਂ ਕੱਟਾਂਗੀ। ਕਹਾਣੀ ਸੁਣਨ ਲਈ ਧੰਨਵਾਦ ਜੀ।